ਇਹ ਕਈ ਮਹੀਨਿਆਂ ਦਾ ਰਿਜ਼ਲਟ ਹੈ ਵੀ ਜਿਹੜਾ ਅੱਜ ਬਾਹਰ ਆਇਆ।
ਸ਼ੁਰੂਆਤ ਕਦੋਂ ਕਦੀ ਹੋ ਗਈ ਸੀਗੀ, ਤੁਹਾਨੂੰ ਲੱਗਣ ਲੱਗ ਗਿਆ ਵੀ ਇਗਨੋਰ ਕੀਤਾ ਜਾ?
ਸ਼ੁਰੂਆਤ ਕਮੇਟੀਆਂ ਬੜੀਆਂ ਬਣਦੀਆਂ, ਪਰ ਕਮੇਟੀ ਦਾ ਕੋਈ ਰਿਜ਼ਲਟ, ਕਮੇਟੀ ਬਾਰੇ ਕੋਈ ਗੱਲ, ਝੁੰਦਾ ਕਮੇਟੀ ਬਣ ਗਈ, ਉਹਦਾ ਰਿਜ਼ਲਟ ਕੀ ਆਇਆ? ਹਫ਼ਤੇ ਜਾਂ ਹਰ 10 ਦਿਨਾਂ ਬਾਅਦ ਮੀਟਿੰਗ ਹੁੰਦੀ ਹੈ, ਸਾਰੇ ਪੰਜਾਬ ਨੂੰ ਆਪਾਂ ਇਕੱਠੇ ਕਰਦੇ ਹਾਂ, ਵਿਚਾਰ ਵਟਾਂਦਰਾ ਹੁੰਦਾ। ਉਸ ਵਿਚਾਰ ਵਟਾਂਦਰੇ ਦਾ ਰਿਜ਼ਲਟ ਕੀ ਹੈ? ਤੁਸੀਂ ਵੀ ਪ੍ਰੈਸ ਲੈਂਦੇ ਹੋ ਜਾ ਕੇ, ਕੋਈ ਰਿਜ਼ਲਟ ਦੇਖਿਆ ਕਦੀ? ਸਿਰਫ ਚਾਹ ਪੀ ਕੇ ਹਾ ਹਾ ਹੀ ਕਰਕੇ ਆਪਾਂ ਇੱਕ ਕਿਸਮ ਦਾ ਪੰਜਾਬ ਦਾ ਮਜ਼ਾਕ ਉਡਾ ਰਹੇ ਹਾਂ। ਕੋਈ ਗੁਰੂ ਵੱਲੋਂ, ਰੱਬ ਵੱਲੋਂ ਕਿਰਪਾ ਹੀ ਹੋ ਜੇ ਤਾਂ ਪਾਰਟੀ ਅੱਗੇ ਆਏਗੀ, ਨਹੀਂ ਤਾਂ ਮੈਨੂੰ ਦਿਖਦਾ ਨਹੀਂ ਵੀ ਪਾਰਟੀ ਅੱਗੇ ਪ੍ਰੋਲੋਂਗ ਕਰ ਸਕੇ। ਅੱਜ ਇਹ ਜਿਹੜਾ ਡਿਸੀਜਨ ਲਿਆ, ਬਹੁਤ ਵੱਡੀ ਤਕਲੀਫ 'ਚ ਆ ਕੇ, ਬਹੁਤ ਸੋਚ ਸਮਝਣ ਤੋਂ ਬਾਅਦ ਇਹ ਜਿਹੜਾ ਡਿਸੀਜਨ ਹੈ ਲਿਆ ਗਿਆ।
Akali Dal ਦੇ ਵਿੱਚੋਂ ਜੇ ਦੇਖੀਏ ਤਾਂ ਬੜੀ ਵੱਡੀ ਲਿਸਟ ਹੈ, ਜਿਹੜੇ ਕਿ ਲੀਡਰ ਟਕਸਾਲੀ ਅਕਾਲੀ ਆਗੂ ਸੀਗੇ ਉਹ ਛੱਡ ਕੇ ਪਰੇ ਹੋ ਗਏ ਤੇ ਦੋ ਇਕੱਠੇ ਅੱਜ ਫੇਰ ਇੱਕ ਵਾਰੀ ਖਬਰ ਆਉਂਦੀ ਹੈ ਕਿ ਦੋ ਅਕਾਲੀ ਆਗੂ ਹੋਰ ਪਾਰਟੀ ਤੋਂ ਕਿਨਾਰਾ ਕਰ ਗਏ ਨੇਗੇ। ਅਨਿਲ ਜੋਸ਼ੀ ਦਾ ਨਾਮ ਆਉਂਦਾ, ਜਗਦੀਪ ਚੀਮਾ ਜੀ ਦਾ ਨਾਮ ਆਉਂਦਾ। ਹਾਲਾਂਕਿ ਦੇਖਿਆ ਜਾਵੇ ਕਿਤੇ ਨਾ ਕਿਤੇ ਪਾਰਟੀ ਵਾਸਤੇ ਤਾਂ ਕਹਿ ਸਕਦੇ ਹਾਂ ਵੀ ਚੁਣੌਤੀਪੂਰਨ ਰਹੂਗਾ ਹੀ, ਪਰ ਨਾਲ ਇਹ ਵੀ ਹੈ ਕਿ ਜਦੋਂ ਲੀਡਰਾਂ ਨੇ ਕਿਤੇ ਨਾ ਕਿਤੇ ਨਾਰਾਜ਼ਗੀ ਜਤਾਈ ਤਾਂ ਆਖਰ ਜ਼ਹਿਮਤ ਕਿਉਂ ਨਹੀਂ ਸਮਝੀ ਹੈਗੀ ਕਿ ਕੋਈ ਗੱਲਬਾਤ ਕੀਤੀ ਜਾਵੇ। ਜਿਵੇਂ ਸਾਹਿਬ ਦੇਖੀਏ, ਤੁਹਾਡਾ ਤਾਂ ਖੈਰ ਪਾਰਟੀ ਦਾ ਨਾਲ ਨਾਤਾ ਹੀ ਬੜਾ ਲੰਬਾ ਹੈਗਾ, ਜਦੋਂ ਦੀ ਪਾਰਟੀ ਸ਼ੁਰੂਆਤ ਹੋਈ ਉਸ ਸਮੇਂ ਤੋਂ ਦੌਰਾਨ ਸਵੇਰੇ ਜਿਵੇਂ ਤੁਸੀਂ ਦੱਸਿਆ ਮੈਸੇਜ ਲਿਖਦੇ ਹੋਏ ਵੀ ਕਈ ਵਾਰੀ ਫੈਸਲਾ ਕਰਿਆ ਹੋਣਾ ਵੀ ਲਿਖਿਆ ਜਾਵੇ ਜਾਂ ਨਾ ਲਿਖਿਆ ਜਾਵੇ ਪਾਰਟੀ ਦੇ ਪ੍ਰਧਾਨ ਨੂੰ। ਐਕਚੁਅਲ ਚ ਕੰਡੀਸ਼ਨ ਹੈ ਕੀ ਸੀ ਉਸ ਸਮੇਂ ਦੇ ਦੌਰਾਨ? 705 ਦੀ ਸਥਿਤੀ ਸੀਗੀ ਪਾਰਟੀ।
ਅੱਜ ਸਵੇਰੇ ਨਹੀਂ, ਪਿਛਲੇ ਕਈ ਮਹੀਨਿਆਂ ਤੋਂ ਇਹ ਜਿਹੜੀਆਂ ਐਕਟੀਵਿਟੀ ਸੀ ਜਾਂ ਆਪਣੇ ਆਪ ਨੂੰ ਇਗਨੋਰ ਫੀਲ ਕਰ ਰਹੇ ਸੀ ਜਾਂ ਪਾਰਟੀ ਦੀਆਂ ਜਿਹੜੀਆਂ ਪਾਲਿਸੀ ਸੀ ਉਹ ਗਲਤ ਲੱਗ ਰਹੀਆਂ ਸੀ, ਇਹ ਕਈ ਮਹੀਨਿਆਂ ਦਾ ਰਿਜ਼ਲਟ ਹੈ ਵੀ ਜਿਹੜਾ ਅੱਜ ਬਾਹਰ ਆਇਆ।
ਸ਼ੁਰੂਆਤ ਕਦੋਂ ਕਦੀ ਹੋ ਗਈ ਸੀਗੀ, ਤੁਹਾਨੂੰ ਲੱਗਣ ਲੱਗ ਗਿਆ ਵੀ ਇਗਨੋਰ ਕੀਤਾ ਜਾ?
ਸ਼ੁਰੂਆਤ 22 ਦੇ ਵਿੱਚ ਜਦੋਂ ਪਾਰਟੀ ਦਾ ਬੁਰਾ ਹਾਲ ਹੋ ਗਿਆ, ਤੁਸੀਂ ਦੇਖਿਆ ਹੀ ਹੈ, ਉਦੋਂ ਹੀ ਸ਼ੁਰੂਆਤ ਹੋ ਗਈ ਸੀ ਵੀ ਕਿਸੇ ਨਾ ਕਿਸੇ ਪਾਸੇ ਕੋਈ ਨਾ ਕੋਈ ਪ੍ਰੋਗਰਾਮ, ਕੋਈ ਏਜੰਡਾ ਤਿਆਰ ਕਰਨਾ ਪੈਣਾ ਵੀ ਜਿਹਦੇ ਨਾਲ ਪਾਰਟੀ ਉੱਠੇ, ਕਿਉਂਕਿ ਪਾਰਟੀ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਪਾਰਟੀ ਹੈ। ਇਹ ਅੱਜ ਸੱਜਣ ਲੋਕ, ਪੰਜਾਬ ਦਾ ਵੋਟਰ ਪਾਰਟੀ ਤੋਂ ਪਾਸੇ ਕਿਉਂ ਹਟ ਰਿਹਾ? ਮੈਂ ਸਮਝਦਾ ਵੀ ਉਹਦੇ ਬਾਰੇ ਕਿਸੇ ਲੀਡਰ ਨੇ ਜਾਂ ਕਿਸੇ ਵੀ ਕਮੇਟੀ ਨੇ ਇਹਦੇ ਬਾਰੇ ਵਿਚਾਰ ਵਟਾਂਦਰਾ ਨਹੀਂ ਕੀਤਾ।
ਉਦੋਂ ਬਾਅਦ ਤਾਂ ਦੇਖੀਏ ਬਹੁਤ ਹੁਣ ਤੱਕ ਦਾ ਲਾਈਏ ਪਤਾ ਨਹੀਂ ਕਿੰਨੀਆਂ ਹੀ ਮੀਟਿੰਗਾਂ, ਕਿੰਨੀਆਂ ਮੰਥਨ ਆਪਦੇ ਹੋ ਗਏ, ਝੁੰਦਾ ਕਮੇਟੀ ਬਣਾ ਲਈ ਸੀ।
ਮੰਤਰੀ ਕਮੇਟੀਆਂ ਬੜੀਆਂ ਬਣਦੀਆਂ, ਪਰ ਕਮੇਟੀ ਦਾ ਕੋਈ ਰਿਜ਼ਲਟ, ਕਮੇਟੀ ਬਾਰੇ ਕੋਈ ਗੱਲ, ਝੁੰਦਾ ਕਮੇਟੀ ਬਣ ਗਈ। ਪੰਜਾਬ ਦੇ ਵਿੱਚ 117 ਹਲਕਿਆਂ 'ਚ ਗਏ ਉਹ ਝੁੰਦਾ ਕਮੇਟੀ ਵਾਲੇ, ਉਹਦਾ ਰਿਜ਼ਲਟ ਕੀ ਆਇਆ? ਝੁੰਦਾ ਕਮੇਟੀ ਦੀ ਮੀਟਿੰਗ ਆ, ਜਿਹੜੀ ਕਾਰਵਾਈ ਹੈ, ਰਿਪੋਰਟ ਹੈ, ਉਹ ਕਿਤੇ ਲਾਗੂ ਹੋਈ? ਕਿਤੇ ਤੁਹਾਨੂੰ ਉਹਦੀਆਂ ਕਾਪੀਜ਼ ਡਿਸਟਰੀਬਿਊਟ ਕੀਤੀਆਂ ਗਈਆਂ?
ਇਹ ਪਹਿਲਾਂ ਹੀ ਹੋ ਗਿਆ ਸੀ ਵੈਸੇ ਡਿਸਾਈਡ, ਉਦੋਂ ਹੀ ਲੱਗਦਾ ਸੀਗਾ ਵੀ ਇਹਦਾ ਕੋਈ ਰਿਜ਼ਲਟ ਆਉਣਾ ਨਹੀਂ ਹੈਗਾ, ਜਾਂ ਇਹ ਸੀ ਵੀ ਸਿਰਫ ਵਰਕਰਾਂ ਦੀ ਅੱਖਾਂ ਬੁੱਝਣ ਨੂੰ ਸੀ?
ਨਹੀਂ, ਆਸ ਬੜੀ ਸੀ ਜਦੋਂ ਝੁੰਦਾ ਕਮੇਟੀ ਬਣੀ ਹੈ, ਹਰ ਸੱਜਣ ਸੋਚਦਾ ਸੀ ਵੀ ਇਹਦੇ ਵਧੀਆ ਰਿਜ਼ਲਟ ਆਉਣਗੇ, ਪਰ ਉਹ ਆਏ ਨਹੀਂ।
ਪਰ ਇਹਦੇ 'ਚ ਵੀ ਦੇਖੀਏ, ਉਦੋਂ ਤੋਂ ਬਾਅਦ ਹੁਣ ਤੱਕ ਦਾ ਵੀ ਬੜਾ ਲੰਬਾ ਵਕਫਾ ਹੋ ਗਿਆ। ਕਿਤੇ ਨਾ ਕਿਤੇ ਪਾਰਟੀ ਪਲੇਟਫਾਰਮ ਤੇ ਤੁਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਹੋਣੀ, ਸੁਖਬੀਰ ਹੋਰਾਂ ਦੇ ਨਾਲ ਕਰੀ ਹੋਣੀ, ਕਿਉਂਕਿ ਉਦੋਂ ਬਾਅਦ ਇੱਕ ਤਕਰੀਬਨ 2 ਤੋਂ 3 ਵਾਰੀ ਹੋ ਗਿਆ ਕਿ ਫੇਰੀ ਉਹਨਾਂ ਨੇ ਲਗਭਗ ਸਾਰੇ ਹਲਕਿਆਂ ਚ ਲਾਈ ਹੈ।
Akali Dal ਦੇ ਵਿੱਚ ਹਰ ਹਫਤੇ ਜਾਂ ਹਰ 10 ਦਿਨਾਂ ਬਾਅਦ ਮੀਟਿੰਗ ਹੁੰਦੀ ਹੈ। ਸਾਰੇ ਪੰਜਾਬ ਨੂੰ ਆਪਾਂ ਇਕੱਠੇ ਕਰਦੇ ਹਾਂ, ਵਿਚਾਰ ਵਟਾਂਦਰਾ ਹੁੰਦਾ। ਉਸ ਵਿਚਾਰ ਵਟਾਂਦਰੇ ਦਾ ਰਿਜ਼ਲਟ ਕੀ ਹੈ? ਤੁਸੀਂ ਵੀ ਪ੍ਰੈਸ ਲੈਂਦੇ ਹੋ ਜਾ ਕੇ, ਕੋਈ ਰਿਜ਼ਲਟ ਦੇਖਿਆ ਕਦੀ? ਸਿਰਫ ਚਾਹ ਪੀ ਕੇ ਹਾ ਹਾ ਹੀ ਕਰਕੇ ਆਪਾਂ ਇੱਕ ਕਿਸਮ ਦਾ ਪੰਜਾਬ ਦਾ ਮਜ਼ਾਕ ਉਡਾ ਰਹੇ ਹਾਂ। ਉਹਦਾ ਰਿਜ਼ਲਟ ਹੈ ਜਿਹੜਾ ਨਾ ਆਇਆ ਨਾ ਆਉਣਾ।
ਪਰ ਐਡਵਾਂਟੇਜ ਤਾਂ ਬਹੁਤ ਸੀ ਪਾਰਟੀ ਕੋਲੇ ਵੱਡਾ ਕਿ ਆਖਰ ਪੰਥਕ ਪਾਰਟੀ ਤੇ ਸੂਬੇ ਦੀ ਪਾਰਟੀ ਨੂੰ ਆਪਣੇ ਤੌਰ ਤੇ ਲੋਕ ਦੇਖਦੇ ਨੇ ਵੀ ਸਾਡੀ ਗੱਲ ਜੇ ਕੱਲ੍ਹ ਨੂੰ ਜਦੋਂ ਹੋਣੀ ਆ, ਜਦੋਂ ਨੈਸ਼ਨਲ ਪੋਲਿਟਿਕਸ ਤੋਂ ਪਰੇ ਹਟ ਕੇ।
ਬਿਲਕੁਲ ਸੋਚਦੇ ਆ, ਅਸੀਂ ਵੀ ਸੋਚਦੇ ਸੀ ਵੀ ਜੇ ਪੰਜਾਬ ਦੀ ਕੋਈ ਬਿਹਤਰੀ ਵਾਸਤੇ ਕੰਮ ਕਰ ਸਕਦਾ ਤਾਂ ਸ਼੍ਰੋਮਣੀ Akali Dal ਕਰ ਸਕਦਾ। ਬਜ਼ੁਰਗਾਂ ਨੇ ਲੈ ਕੇ ਇਹ ਪਾਰਟੀ ਬਣਾਈ, ਸੰਘਰਸ਼ ਚੋਂ ਇਹ ਪਾਰਟੀ ਬਣੀ ਹੈ। ਔਰ ਜੇ ਅੱਜ ਦੇਖੀਏ ਆਪਾਂ ਇਹ ਪਾਰਟੀ ਦਾ, ਮੈਂ ਕਹਿੰਦਾ ਵੀ ਜਿੰਨੀ ਪਿੱਛੇ ਹਟ ਗਈ, ਹੁਣ ਕੋਈ ਸੰਭਾਵਨਾ ਨਹੀਂ ਲੱਗਦੀ। ਕੋਈ ਗੁਰੂ ਵੱਲੋਂ, ਰੱਬ ਵੱਲੋਂ ਕਿਰਪਾ ਹੀ ਹੋ ਜੇ ਤਾਂ ਪਾਰਟੀ ਅੱਗੇ ਆਏਗੀ, ਨਹੀਂ ਤਾਂ ਮੈਨੂੰ ਦਿਖਦਾ ਨਹੀਂ ਵੀ ਪਾਰਟੀ ਅੱਗੇ ਪ੍ਰੋਲੋਂਗ ਕਰ ਸਕੇ।
ਪਰ ਮੈਸੇਜ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਅੱਗੇ ਹੱਥ ਜੋੜੇ, ਉਸ ਤੋਂ ਬਾਅਦ ਦੇ ਵਿੱਚ ਮੈਸੇਜ ਜਿਹੜਾ ਆਉਂਦਾ ਕਿ ਅਸੀਂ ਪਾਰਟੀ ਚੋਂ ਕਰਤਾ ਉਹਨਾਂ ਨੂੰ, ਹਾਲਾਂਕਿ ਤੁਹਾਡੇ ਵਾਲਾ ਮੈਸੇਜ ਤਾਂ ਹਜੇ ਮਨ ਕਰੇ ਲੇਟ, ਉਹਨਾਂ ਨੇ ਪਹਿਲਾਂ ਕਰਤਾ।
ਡਾਕਟਰ ਚੀਮੇ ਵਾਲਾ ਮੈਸੇਜ ਦੇਖਿਆ ਹੋਣਾ ਤੁਸੀਂ, ਦੇਖਿਆ?
ਟਵੀਟ ਕੀਤਾ ਜਿਹੜਾ ਉਹਨਾਂ ਨੇ।
ਹਾਂ, ਉਹਦੇ ਵਿੱਚ ਹੀ ਆ ਗਿਆ ਸਾਰਾ ਕੁਝ। ਜੇ ਆਹ ਮੈਸੇਜ ਤੋਂ ਬਾਅਦ, ਮੇਰੇ ਖਿਆਲ ਸੁਖਬੀਰ ਜੀ ਦੇ ਆਹ ਮੈਸੇਜ ਆਉਣ ਤੋਂ ਪਹਿਲਾਂ ਡਾਕਟਰ ਚੀਮਾ ਦੀ ਪ੍ਰੈਸ ਕਾਨਫਰੰਸ ਹੋ ਗਈ। ਤੁਸੀਂ ਕਿੱਥੇ ਖੜਦੇ ਹੋ, ਕੀ ਕਰਦੇ ਹੋ, ਮੈਨੂੰ ਨਹੀਂ ਪਤਾ ਵੀ ਕਿੱਧਰ ਨੂੰ Akali Dal ਦੀ ਡਾਇਰੈਕਸ਼ਨ ਜਾ ਰਹੀ ਹੈ, ਕੀ ਸੋਚ ਹੈ, ਕੀ ਪ੍ਰੋਗਰਾਮ ਹੈ, ਕੀ ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਕਿਸੇ ਨੂੰ ਕੱਢਣਾ, ਕਿਸੇ ਨੂੰ ਪਾਉਣਾ ਕੋਈ ਵੱਡੀ ਗੱਲ ਨਹੀਂ, ਪਰ ਇੰਨੀ ਲੰਬੀ ਸਟੈਂਡਿੰਗ ਕੰਮ ਕਰਨ ਤੋਂ ਬਾਅਦ 'ਚ, ਵਧੀਆ ਰਿਜ਼ਲਟ ਦੇਣ ਤੋਂ ਬਾਅਦ 'ਚ ਜੇ ਤੁਸੀਂ ਖੜੇ ਹੋ ਵੀ ਤੁਹਾਨੂੰ ਇੱਕ ਮਿੰਟ 'ਚੋਂ ਪਾਰਟੀ 'ਚੋਂ ਕੱਢਿਆ ਜਾ ਸਕਦਾ, ਮੈਂ ਸਮਝਦਾ ਵੀ ਜਿਹੜੇ ਪਾਰਟੀ ਦੇ ਵਿੱਚ ਬੈਠੇ ਆ ਉਹਨਾਂ ਨੂੰ ਵੀ 10 ਵਾਰੀ ਸੋਚਣਾ ਚਾਹੀਦਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਇੰਜ ਹੋਣਾ।
ਅਨਿਲ ਜੋਸ਼ੀ ਵਰਗਿਆਂ ਨਾਲ ਵੀ ਅਜਿਹੀ ਕਾਰਨ ਰਹੇ।
ਸਾਰਿਆਂ ਨਾਲ ਇੱਦਾਂ ਹੀ ਹੋਣਾ, ਜੋਸ਼ੀ ਲਾ ਲਓ, ਝੁੰਦਾ ਲਾ ਲਓ, ਜਿੰਨੇ ਵੀ ਗਏ ਆ ਸਾਰਿਆਂ ਨਾਲ ਇੱਦਾਂ ਹੀ ਹੋਣਾ।
ਇਹ ਪਾਰਟੀ ਦੇ ਵਿੱਚ ਜਿਹੜੇ ਬੈਠਦੇ ਨੇ 28 ਸੈਕਟਰ ਜਾ ਕੇ, ਉਹਨਾਂ ਨੂੰ ਸੋਚਣਾ ਪਏਗਾ।
ਪਰ ਲੱਗਦਾ ਵੀ ਤੁਹਾਨੂੰ ਕਿਤੇ ਨਾ ਕਿਤੇ ਹੋਪ ਸੀ, ਕਿਉਂਕਿ ਜਿਹੜੇ ਕਿ ਬਹੁਤ ਲੰਬੀ ਲਿਸਟ ਹੈ ਜਿਹੜੀ ਪਹਿਲਾਂ ਕਿਨਾਰਾ ਕਰ ਗਈ ਪਾਰਟੀ ਤੋਂ ਜਾਂ ਪਰੇ ਹੋ ਗਏ, ਅੱਜ ਉਹਨਾਂ ਨੇ ਇੱਕ ਜੇ ਕਹੀਏ ਕਿ ਨਵਾਂ ਗਰੁੱਪ ਵੀ ਬਣਾ ਲਿਆ, ਪਰ ਤੁਸੀਂ ਸ਼ਾਇਦ ਵੇਟ 'ਚ ਰਹੇ।
ਨਹੀਂ, ਵੇਟ 'ਚ ਹੀ ਨਹੀਂ ਰਹੇ। ਦੇਖਦੇ ਸੀਗੇ ਵੀ ਸ਼ਾਇਦ ਕੋਈ ਪਾਰਟੀ ਵਧੀਆ ਡਾਇਰੈਕਸ਼ਨ ਦੇ, ਵਧੀਆ ਕੋਈ ਪ੍ਰੋਗਰਾਮ ਦੇਵੇ, ਪਰ ਨਹੀਂ, ਆਏ ਦਿਨ ਪਾਰਟੀ ਹੈ ਜਿਹੜੀ ਉਹ ਥੱਲੇ ਜਾ ਰਹੀ ਹੈ। ਪਾਰਟੀ ਉੱਪਰ ਨਹੀਂ ਜਾ ਰਹੀ, ਪਾਰਟੀ ਥੱਲੇ ਜਾ ਰਹੀ ਹੈ। ਉਹਦਾ ਹੀ ਕਾਰਨ ਅੱਜ ਵੀ ਜਿਹੜੇ ਆਪਾਂ ਜਿੱਥੇ ਅੱਜ ਖੜੇ ਆ, ਇਹ ਪੋਜੀਸ਼ਨ ਆ ਗਈ। ਤੁਸੀਂ ਪੰਜਾਬ ਦੇ ਵਿੱਚ ਪ੍ਰੈਕਟੀਕਲੀ ਜਾ ਕੇ ਲੋਕਾਂ ਨਾਲ ਵਿਚਾਰ ਵਟਾਂਦਰਾ ਜਦੋਂ ਕਰਦੇ ਹੋ, ਕਿਉਂਕਿ ਅਸੀਂ ਲੋਕਾਂ 'ਚ ਜਾਂਦੇ ਹਾਂ, ਭੋਗ ਵੀ ਅਟੈਂਡ ਕਰਦੇ ਹਾਂ, ਟੂਰਨਾਮੈਂਟ ਵੀ ਕਰਦੇ ਹਾਂ, ਵਿਆਹ ਸ਼ਾਦੀਆਂ ਵੀ ਕਰਦੇ ਹਾਂ, ਪਾਰਟੀ ਦੀਆਂ ਮੀਟਿੰਗਸ ਵੀ ਲੈਂਦੇ ਹਾਂ ਪੰਚਾਇਤਾਂ 'ਚ, ਮੁਹੱਲਿਆਂ 'ਚ ਜਾ ਕੇ, ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਕਿਤੇ ਸਟੈਂਡ ਕਰੇ।
ਚੀਮਾ ਜੀ, ਦੇਖੀਏ, ਜਿਵੇਂ ਤੁਹਾਡੇ ਵੀ ਕਹੀਏ ਪਰਿਵਾਰ ਨੇ ਆਖਰਕਾਰ ਪਾਰਟੀ ਵਾਸਤੇ ਇੰਨੇ ਵੱਡਾ ਸਮਾਂ ਲੰਘਾਇਆ, ਬਹੁਤ ਸੈਕਰੀਫਾਈਸ ਉਹਨਾਂ ਨੇ ਵੀ ਕਰੇ ਹੋਣੇ ਆ, ਪਰ ਜਦੋਂ ਅੱਜ ਜ਼ਿਹਨ 'ਚ ਜਿਵੇਂ ਕਹੀਏ ਪਾਰਟੀ ਛੱਡਣ ਦਾ ਬਿਲਕੁਲ ਐਂਡ ਤੇ ਆ ਜਾਂਦਾ ਵੀ ਹੁਣ ਤਾਂ ਪਾਰਟੀ ਛੱਡ ਦੇਣੀ ਹੈ, ਯਾਦ ਫਾਦਰ ਸਾਹਿਬ ਹੋਣੇ ਵੀ ਆਏ ਹੋਣੇ ਆ ਵੀ ਆਖਰਕਾਰ ਉਹ ਕੀ ਸੋਚਣਗੇ ਅੱਜ ਜਦੋਂ?
ਇਹ ਕੋਈ ਡਿਸੀਜਨ ਛੋਟਾ ਮੋਟਾ ਡਿਸੀਜਨ ਨਹੀਂ, ਇੱਕ ਕਿਸਮ ਦਾ ਤੁਸੀਂ ਮਨ ਮਾਰ ਕੇ ਆਪਣਾ ਇਹ ਡਿਸੀਜਨ ਲੈਂਦੇ ਹੋ। ਔਰ ਅੱਜ ਇਹ ਜਿਹੜਾ ਡਿਸੀਜਨ ਲਿਆ, ਬਹੁਤ ਵੱਡੀ ਤਕਲੀਫ 'ਚ ਆ ਕੇ, ਬਹੁਤ ਸੋਚ ਸਮਝਣ ਤੋਂ ਬਾਅਦ ਇਹ ਜਿਹੜਾ ਡਿਸੀਜਨ ਹੈ ਲਿਆ ਗਿਆ।
ਕੋਈ ਰਾਹ ਅੱਗੇ ਦਾ ਅਖਤਿਆਰ ਕਰਿਆ ਵੀ ਪੰਥਕ ਪੋਲਿਟਿਕਸ ਦੇ ਵਿੱਚ ਅੱਗੇ ਵਧਣਾ ਹੈ, ਜਾਂ ਹੁਣ ਬਾਕੀ ਜਦੋਂ ਹੁਣ ਕਿਨਾਰਾ ਕਰ ਹੀ ਲਿਆ ਤਾਂ ਹੁਣ ਦੇਖੀਏ ਵੀ ਬਾਕੀ ਪਾਰਟੀਆਂ ਦੀ ਆਪਦੀ ਆਪਦੀ ਸੋਚ ਹੈ, ਕਿਉਂਕਿ ਆਈਡੀਓਲੋਜੀ ਹਰ ਇੱਕ ਦੀ ਵੱਖਰੀ ਹੈ?
ਇਹ ਦੇਖਦੇ ਹਾਂ ਜੀ। ਮੈਂ ਸਮਝਦਾ ਵੀ ਵਰਕਰਸ ਨਾਲ, ਫਰੈਂਡਸ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਜਿਹੜਾ ਦਿਖੇਗਾ ਵੀ ਆਹ ਪਾਰਟੀ ਵਧੀਆ ਕੰਮ ਕਰਦੀ ਹੈ, ਇਹ ਪਾਰਟੀ, ਕਿਉਂਕਿ ਪੋਲਿਟਿਕਸ ਦੇ ਵਿੱਚ ਆਉਣ ਨਾਲ, ਐਮਐਲਏ ਜਾਂ ਐਮਪੀ ਬਣਨ ਨਾਲ ਕੰਮ ਪੂਰਾ ਨਹੀਂ ਹੁੰਦਾ। ਐਮਐਲਏ, ਐਮਪੀ ਆਪਾਂ ਬਣਾਉਂਦੇ ਆ ਲੋਕਾਂ ਦੇ ਕੰਮ ਕਰਨੇ, ਤਕਲੀਫਾਂ ਸੁਣਨੀਆਂ। ਜਦੋਂ ਜਿਹੜੀ ਪਾਰਟੀ ਵਰਕਰਸ ਦੀ, ਵੋਟਰਸ ਦੀ ਬਾਂਹ ਫੜੇਗੀ, ਲੋਕ ਉਹਦੇ ਨਾਲ ਖੜਦੇ ਆ।
ਇੱਕ ਲਾਸਟ ਸਵਾਲ ਹੈ ਕਿ ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਜਿਹੜੇ ਕੋਲ ਦੇ ਲੋਕ ਨੇ, 28 ਸੈਕਟਰ ਵਾਲੇ ਲੋਕ ਨੇ, ਪਾਰਟੀ ਦੇ ਵਿੱਚ ਉਹਨਾਂ ਦਾ ਕੱਦ ਵੱਡਾ ਹੋ ਗਿਆ ਜਾਂ ਉਹਨਾਂ ਦਾ ਜੇ ਕਹੀਏ ਕਿ ਗਰੁੱਪ ਵੱਡਾ ਹੋ ਗਿਆ, ਕਿ ਬਾਕੀ ਜਿੰਨੇ ਲੀਡਰ ਤੁਹਾਡੇ ਵਰਗੇ ਪੁਰਾਣੇ, ਬਾਕੀ ਜਿਹੜੇ ਚਲੇ ਗਏ ਉਹ ਵੀ ਖੈਰ ਟਕਸਾਲੀ ਪੁਰਾਣੇ ਸੀਗੇ, ਕਿ ਉਹਨਾਂ ਦੇ ਸਾਰੀਆਂ ਕਈਆਂ ਗੱਲਾਂ ਜਾਂ ਉਹਨਾਂ ਦੇ ਫੈਸਲੇ ਜਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਰਾਹ ਸਾਰੇ ਬੰਦ ਹੋ ਜਾਂਦੇ ਨੇ ਸੁਖਬੀਰ ਬਾਦਲ ਦੇ?
ਦਫ਼ਤਰ ਦੇ ਵਿੱਚ ਬੈਠਣ ਨਾਲ ਕਿਸੇ ਦਾ ਕੱਦ ਵੱਡਾ ਨਹੀਂ ਹੁੰਦਾ। ਜਿਹੜੀਆਂ ਤੁਹਾਡੀਆਂ ਗਤੀਵਿਧੀਆਂ ਨੇ, ਤੁਹਾਡੇ ਪ੍ਰੋਗਰਾਮ ਨੇ, ਲੋਕਾਂ 'ਚ ਵਿਚਰਨਾ ਹੈ, ਉਹਦੇ ਨਾਲ ਤੁਹਾਡਾ ਕੱਦ ਵੱਡਾ ਹੁੰਦਾ। ਜੇ ਕੋਈ ਤੁਸੀਂ ਗਲਤ ਡਿਸੀਜਨ ਲੈਂਦੇ ਹੋ, ਉਹਦੇ ਨਾਲ ਕੱਦ ਨੀਵਾਂ ਹੁੰਦਾ। ਜੇ ਕੋਈ ਲੀਡਰ ਇਹ ਸੋਚੇ ਵੀ ਮੈਂ ਆਹ ਡਿਸੀਜਨ ਕਰ ਲਿਆ, ਮੈਂ ਆਹ ਪ੍ਰੈਸ ਕਾਨਫਰੰਸ ਕਰਤੀ, ਉਹਦੇ ਨਾਲ ਵੱਡਾ ਨਹੀਂ ਹੋ ਗਿਆ। ਜੇ ਅੱਜ ਮੈਨੂੰ ਪਾਰਟੀ ਚੋਂ ਅਸਤੀਫਾ ਭੇਜਣ ਤੋਂ ਬਾਅਦ ਅਲਵਿਦਾ ਕਹਿਤਾ ਜਾਂ ਟਰਮੀਨੇਟ ਕਰਤਾ, ਇਹਦਾ ਮੈਂ ਛੋਟਾ ਨਹੀਂ ਹੋ ਗਿਆ। ਉਹ 'ਚ ਪਾਰਟੀ ਚੋਂ ਇੱਕ ਸੱਜਣ ਬਾਹਰ ਨਿਕਲਿਆ, ਜੋਸ਼ੀ ਬਾਹਰ ਨਿਕਲਿਆ, ਅੱਜ ਮੈਂ ਨਿਕਲ ਗਿਆ, ਕੱਲ੍ਹ ਨੂੰ ਕੋਈ ਹੋਰ ਨਿਕਲ ਜਾਣਗੇ। ਇਹ ਤਾਂ ਪਾਰਟੀ ਦੀਆਂ ਸੋਚਣ ਦੀਆਂ ਗੱਲਾਂ ਨੇ।
ਖੈਰ, ਬਹੁਤ ਧੰਨਵਾਦ, ਕਿਉਂਕਿ ਦੇਖੀਏ 100 ਸਾਲ ਦਾ ਜਿਹਦਾ ਪੂਰਾ ਇੱਕ ਪਰਿਵਾਰ ਦਾ ਇਤਿਹਾਸ ਰਿਹਾ ਹੋਵੇ ਤੇ ਆਖਰ ਜਦੋਂ ਪਾਰਟੀ ਨੂੰ ਕਿਨਾਰਾ ਕਰਨਾ ਹੋਵੇ ਤੇ ਰਾਹ ਸੌਖਾ ਨਹੀਂ ਹੁੰਦਾ। ਖੈਰ, ਲਾਜ਼ਮੀ ਜਿਹੀ ਗੱਲ, ਇੱਕ ਸੁਭਾਵਿਕ ਗੱਲ ਹੈ। ਪਰ Akali Dal ਨੂੰ ਲੈ ਕੇ ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਹੋਏ ਨੇ, ਉਹਦੇ 'ਚ ਹੋਰ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੋਊ ਜੇਕਰ ਹੋਰ ਲੀਡਰ ਵੀ ਪਾਸੇ ਹੋ ਜਾਂਦੇ ਨੇਗੇ। ਪਰ ਅੱਜ ਦੀ ਸਥਿਤੀ ਇਹ ਹੈ ਕਿ ਵਰਕਰਾਂ ਦੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਕਹਿੰਦੇ ਅਗਲੇ ਰਾਹ ਚੁਣਾਂਗੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।